ਮੇਰੇ ਸੋਹਣਿਆ ਸਾਈਆਂ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਵੱਲੋਂ ਸਮੂਹ ਰਵਿਦਾਸੀਆ ਭਾਈਚਾਰਾ ਪਿੰਡ ਖਾਂਗ, ਜ਼ਿਲ੍ਹਾ ਪਟਿਆਲਾ, ਸ੍ਰੀ ਗੁਰੂ ਰਵਿਦਾਸ ਮੰਦਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਲਾਕਾ ਨਿਵਾਸੀਆਂ ਅਤੇ ਐਨ ਆਰ ਆਈ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਸ਼ਰਧਾ ਅਨੁਸਾਰ ਜ਼ਰੂਰ ਦਾਨ ਦਿਓ। ਨੰਬਰ ਅਤੇ ਅਕਾਊਂਟ ਨੰਬਰ ਵਿੱਚ ਮੈਂਸ਼ਨ ਕੀਤਾ ਗਿਆ ਹੈ, ਸੋ ਜਿੰਨਾ ਹੋ ਸਕੇ ਓਨਾ ਦਾਨ ਦਿਓ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਵੱਲੋਂ ਸਮੂਹ ਰਮਦਾਸੀਆ ਭਾਈਚਾਰਾ ਪਿੰਡ ਖਾਂਗ ਵੱਲੋਂ ਬੇਨਤੀ ਹੈ ਕਿ ਸ੍ਰੀ ਗੁਰੂ ਰਵਿਦਾਸ ਮੰਦਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਲਾਕਾ ਨਿਵਾਸੀ ਅਤੇ ਐਨ ਆਰ ਆਈ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਸ਼ਰਧਾ ਅਨੁਸਾਰ ਦਾਨ ਜ਼ਰੂਰ ਦਿਓ। ਅੱਗੇ ਇਸ ਦੇ ਵਿੱਚ ਗੂਗਲ ਪੇ ਤੇ ਅਕਾਊਂਟ ਨੰਬਰ ਮੈਂਸ਼ਨ ਕੀਤਾ ਹੋਇਆ ਹੈ। ਸੋ ਸਮੂਹ ਰਵਿਦਾਸੀਆ ਭਾਈਚਾਰਾ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ।
ਜੋ ਵੀ ਤੇਰੇ ਦਰ ਤੇ ਆਵੇ, ਦੁੱਖ ਕੱਟ ਦੇਵੇਂ ਸਾਰੇ। ਇੱਕ ਵਾਰ ਦਰਸ਼ਨ ਦੇ ਕੇ ਸਤਿਗੁਰ,
ਇੱਕ ਵਾਰ ਦਰਸ਼ਨ ਦੇ ਕੇ।